ਅੱਜ ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਹਾ- ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ। ਇਹਨਾਂ ਦੀ ਚੇਨ ਜਿਹੜੀ ਆ, ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਚਾਹੇ ਆਪ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਜੈ ਸ਼੍ਰੀ ਰਾਮ ਜੀ। ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪ੍ਰਵਕਤਾ। ਅੱਜ ਲੁ- ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਹਾਂ ਆਪਾਂ, ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿੱਚ ਵਿਚਾਲੇ ਇੱਕ ਪੈਂਦਾ ਜੋਤੀ ਢਾਬਾ, ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ। ਅੰਦਰ ਜਦੋਂ ਰੇਡ ਕਰਾਈ ਗਈ, ਮਤਲਬ ਨਾ ਇੱਕ ਗਾਂ ਦਾ ਨਹੀਂ, ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ, ਜਿਨ੍ਹਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ। ਫਰੀਜ਼ਰ ਬਕਾਇਦਾ ਬਣਾਇਆ ਗਿਆ ਹੈ ਔਰ ਫਰੀਜ਼ਰ 'ਚ ਇਸਤੇਮਾਲ ਕਰਕੇ ਇਹ ਗਾਵਾਂ ਨੂੰ ਐਕਸਪੋਰਟ ਕਰਦੇ ਆ। ਆਈਸ ਬਾਕਸ ਹੈ।
ਆਈਸ ਰੂਮ।
ਇਹਦੇ 'ਚ ਸੱਤ ਬੰਦੇ ਫੜੇ ਗਏ ਆ ਮੌਕੇ ਤੇ ਔਰ ਪੰਜ ਸੱਤ ਬੰਦੇ ਭੱਜ ਗਏ ਆ। ਇਹਦਾ ਜਿਹੜਾ ਕੰਮ ਹੈ, ਅੱਜ ਤੋਂ ਨਹੀਂ ਚੱਲਦਾ ਰਿਹਾ, ਪਿਛਲੇ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਇਹ ਲੋਕ। ਇੱਦਾਂ ਦਾ ਕਾਫੀ ਸਰਗਨਾ ਜਿਹੜੇ ਹੈਗੇ ਆ। ਕੋਈ ਲੋਕ ਕੀ ਕਰਦੇ ਸੀ, ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ। ਇਹਨਾਂ ਸਿਸਟਮ ਹੀ ਚੇਂਜ ਕਰਤਾ। ਇਹਨਾਂ ਨੇ ਕੀ ਕੀਤਾ, ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫਰੀਜ਼ਰ 'ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ, ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਿਆ ਜਾ ਕੇ। ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ, ਬੜੀ ਸੋਚਣ ਵਾਲੀ ਗੱਲ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਕਿੱਦਾਂ ਇੱਥੇ ਪਹੁੰਚੇ ਹੈ, ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈ? ਅਸੀਂ ਪਿਛਲੇ ਲਗਾਤਾਰ ਛੇ ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਾ ਕਸੀਏ। ਅਸੀਂ ਕਈ ਲੀਡਰਾਂ ਨੂੰ, ਕਈ ਨੇਤਾ ਲੋਕਾਂ ਦੇ ਕੋਲ ਵੀ ਅਸੀਂ ਗੁਹਾਰ ਲਗਾਈ ਵੀ ਸਾਡਾ ਸਹਿਯੋਗ ਕਰੋ, ਕਿਉਂਕਿ ਕਿਸੇ ਵੀ ਕੰਮ ਨੂੰ ਇੱਥੇ ਸਰਗਨਾ ਬਹੁਤ ਵੱਡਾ, ਇਹ ਛੋਟਾ ਕੰਮ ਨਹੀਂ ਹੈ, ਬਹੁਤ ਵੱਡਾ ਸਰਗਨਾ।
ਲੀਡਰਾਂ ਨੂੰ ਵੀ ਗੁਹਾਰ ਲਗਾਈ ਵੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਰੇਡ ਕਰਾਈ ਜਾਵੇ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਲੈਜ ਗਊ ਮਾਸ ਕਹਿ ਰਹੇ ਆ ਜਾਂ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ 'ਚ ਗਊ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ। ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।